ਸਰਪ੍ਰੀਤ ਸਿੰਘ ਜੀ ਹੈਪੀ ਸਰਪੰਚ ਪਿੰਡ ਧਰੌੜ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਐਨ ਟੀਮਾਂ ਦੇ ਨਾਲ ਜਾਣ ਪਹਿਚਾਣ ਜਿਹੜੀ ਕੀਤੀ ਜਾ ਰਹੀ ਹੈ। ਰਜਿੰਦਰ ਸਿੰਘ ਜੀ ਜੋ ਬ੍ਰਦਰ ਨੇ ਐਮਐਲਏ ਸਾਹਿਬ ਦੀ, ਨਾਲ ਹੈਪੀ ਸਰਪੰਚ ਕਹਿੰਦੇ ਧਰੌੜਾਂ ਵਾਲਾ ਪੁੱਜਿਆ ਹੈ। ਇਹਨਾਂ ਦਾ ਧੰਨਵਾਦ, ਜੀ ਆਇਆਂ ਨੂੰ, welcome ਹੈ। ਮਰਿਆਂ ਦੇ ਪਿੱਛੋਂ ਲੋਕੀ ਪਾਉਂਦੇ ਨੇ ਕਹਾਣੀਆਂ, ਇਹ ਯਾਦ ਹਮੇਸ਼ਾ ਕੈਮਰੇ ਦੀ ਅੱਖ ਦੇ ਵਿੱਚ ਰਹਿ ਜਾਣੀ ਆ, ਕਿਉਂਕਿ ਹਨੇਰੀਆਂ ਵੀ ਆਉਂਦੀ, ਆ ਕੇ ਤੂਫਾਨ ਚਲੇ ਜਾਂਦੇ ਐ, ਯਾਦਾਂ ਰਹਿ ਜਾਂਦੀਆਂ, ਆ ਕੇ ਇਨਸਾਨ ਚਲੇ ਜਾਂਦੇ ਐ। ਤੇ ਖੇਡ ਦੇ ਮੈਦਾਨਾਂ ਦੇ ਵਿੱਚ ਕਹਿੰਦੇ ਟੌਪ ਦੀ ਗੱਲਬਾਤ ਹੈ ਮੇਰੇ ਵੀਰੋ। ਇਹ ਹਰਨਾਮਪੁਰੇ ਦਾ ਵੈਲਫੇਅਰ ਐਂਡ ਸਪੋਰਟਸ ਕਲੱਬ, ਪਿੰਡ ਹਰਨਾਮਪੁਰਾ, ਜ਼ਿਲ੍ਹਾ ਲੁਧਿਆਣਾ।
ਕਬੱਡੀ 37 ਕਿਲੋ ਸੰਦੋਵਾਲ ਬਾਂਗਰ ਤੇ ਸੰਗੋਵਾਲ ਦੀ ਟੀਮ ਹੈ।
ਦੋਨੇ ਟੀਮਾਂ ਗਰਾਊਂਡ ਦੇ ਬਾਹਰਲੇ ਪਾਸੇ ਵਾਰਮ ਅਪ ਹੋ ਰਹੀਆਂ ਨੇ ਜੀ। ਦੋਨੇ ਟੀਮਾਂ ਆ ਗਈਆਂ, ਧੰਨਵਾਦ। ਵਾਰਮ ਅਪ ਹੋਣੀ ਹੈ, ਬਹੁਤ ਬਹੁਤ ਧੰਨਵਾਦ। ਜੰਗੀ ਪੀਰ ਨੰਗਲਾਂ ਦੇ ਨਾਲ ਮੁਕਾਬਲਾ ਜਿਹੜਾ ਹਰਨਾਮਪੁਰੇ ਦਾ। ਰਜਿੰਦਰ ਸਿੰਘ ਜੀ ਕਹਿੰਦੇ 1000 ਰੁਪਇਆ ਜਿੱਤਣ ਵਾਲੀ ਦੇ। ਸੋਸ਼ਲ ਮੀਡੀਆ ਦਾ ਯੁੱਗ ਹੈ, ਐਨ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਹਿ ਦਈਏ ਵੀ ਐਨ ਵਰਲਡ ਦੇ ਵਿੱਚ ਕੱਲੀ ਕੱਲੀ ਗੱਲ, ਕੱਲੀ ਕੱਲੀ ਖਬਰ ਇਹ ਸਾਡੇ ਪੱਤਰਕਾਰ, ਇਲੈਕਟ੍ਰੋਨਿਕ ਮੀਡੀਆ, ਸੋਸ਼ਲ ਮੀਡੀਆ ਪਹੁੰਚਾਉਂਦਾ ਹੈ। ਇਹਨਾਂ ਦਾ ਵੀ ਵਿਸ਼ੇਸ਼ ਤੌਰ ਦੇ ਉੱਤੇ ਅਸੀਂ ਧੰਨਵਾਦ ਕਰਦੇ ਹਾਂ। ਇਹਨੇ ਵੀ ਨਿਊਜ਼ ਚੈਨਲ ਪਹੁੰਚੇ ਐਨ ਮੇਰੇ ਵੀਰ ਇਸ ਗਰਾਊਂਡ ਦੇ ਨਾਲ ਜੁੜੇ ਹੋਏ ਹੋ। ਆਹ ਲੋਟ ਕਰੇ ਜੀ, ਮੈਚ ਸ਼ੁਰੂ ਹੋ ਗਿਆ। ਇਸ ਮੈਚ ਦੇ ਵਿੱਚੋਂ ਨੰਗਲਾਂ ਦੀ ਟੀਮ, ਨੰਗਲਾਂ ਦੀ ਟੀਮ ਜਿਹੜੀ ਖੇਡਦੀ ਹੈ ਮੇਰੇ ਵੀਰੋ, ਇਧਰ ਦਿੱਤੇ ਜਾਣਗੇ, ਉਹ ਸਮਾਂ ਦੂਰ ਨਹੀਂ ਮੇਰੇ ਵੀਰੋ। ਐਨ ਘੱਟੋ ਘੱਟ ਵੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਕੱਲ੍ਹ ਦਾ ਟੂਰਨਾਮੈਂਟ 2
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਚਰਨਜੀਤ ਸਿੰਘ ਹੈ ਜੀ।
ਅੱਜ ਸ਼ੁਰੂਆਤ ਹੋਈ ਹੈ ਇਸ ਕਬੱਡੀ ਕੱਪ ਦੀ ਜੀ, ਤੇ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਸ਼ੁਰੂਆਤ ਰਹੀ ਅੱਜ ਪਹਿਲਾ ਦਿਨ ਆ?
ਸ਼ੁਰੂਆਤ ਬਹੁਤ ਵਧੀਆ ਰਹੀ ਹੈ ਜੀ, ਦਿਨ ਵੀ ਬਹੁਤ ਵਧੀਆ ਤੇ ਸਾਡਾ ਪਿੰਡ ਸਾਰਾ ਤੁਸੀਂ ਦੇਖ ਹੀ ਰਹੇ ਹੋ, ਬੱਚੇ ਵੀ ਬਹੁਤ ਵਧੀਆ, ਟੀਮਾਂ ਆਈਆਂ ਨੇ ਤੇ ਸਾਨੂੰ ਆਸ ਆ ਤੇ ਵਧੀਆ ਹੀ ਰੰਗ ਨਿਕਲੂਗਾ। ਤੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਸੀਂ ਸ਼ੁਰੂ ਕੀਤਾ। ਸਵੇਰੇ ਪਹਿਲਾਂ ਆ ਕੇ ਸਾਰੇ ਟੀਮ ਨੇ ਸਾਡੀ ਨੇ ਮੱਥਾ ਟੇਕਿਆ ਗੁਰਦੁਆਰਾ ਸਾਹਿਬ, ਅਰਦਾਸ ਕਰਾਈ ਤੇ ਉਸ ਤੋਂ ਬਾਅਦ ਸਰਪੰਚ ਸਾਹਿਬ ਸਾਡੇ ਗੁਰਪ੍ਰੀਤ ਕੌਰ, ਉਹਨਾਂ ਨੇ ਰਿਬਨ ਕੱਟ ਕੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਆ ਤੇ ਵਧੀਆ ਹੀ ਹੋਊਗਾ।
ਹਾਂਜੀ ਸਰ, ਅੱਜ ਕਬੱਡੀ ਕੱਪ ਦੀ ਸ਼ੁਰੂਆਤ ਹੋਈ ਹੈ, ਕਿੰਨੇ ਕਿਲੋ ਦੀ ਕਬੱਡੀ ਹੈ?
37 ਕਿਲੋ ਤੇ 42 ਕਿਲੋ ਦੇ ਅੱਜ ਮੈਚ ਸਟਾਰਟ ਹੋਏ ਨੇ ਤੇ ਅਸੀਂ ਬਹੁਤ ਖੁਸ਼ ਹਾਂ। ਸਰਪੰਚ ਸਾਹਿਬ ਧਰੌੜ ਤੋਂ ਸਾਡੇ ਨਾਲ ਨੇ ਤੇ ਇਹਨਾਂ ਦਾ ਸਾਨੂੰ ਪੂਰਾ ਸਹਿਯੋਗ ਆ ਖੇਡਾਂ ਨੂੰ, ਪਿੰਡ ਦੇ ਬੱਚੇ ਬੱਚੇ ਦਾ ਸਹਿਯੋਗ ਆ। ਅਸੀਂ ਅੱਜ ਬਹੁਤ ਖੁਸ਼ ਹਾਂ।
ਕਿੰਨਾ ਕੁ ਉਤਸ਼ਾਹ ਬੱਚਿਆਂ ਦੇ ਵਿੱਚ?
ਬੱਚਿਆਂ 'ਚ ਬਹੁਤ ਉਤਸ਼ਾਹ, ਸਾਡੀ ਜਿੰਨੀ ਅਸੀਂ ਉਮੀਦ ਕਰਦੇ ਸੀ ਉਸ ਤੋਂ ਜ਼ਿਆਦਾ।
ਤੇ ਕਿੰਨਾ 15 ਸਾਲ ਬਾਅਦ ਹੋ ਰਹੀ ਹੈ ਕਬੱਡੀ ਦੁਬਾਰਾ ਇਸ ਗਰਾਊਂਡ 'ਚ? ਇਸ ਗਰਾਊਂਡ 'ਚ 15 ਸਾਲ ਬਾਅਦ।
9 ਸਾਲ ਬਾਅਦ, 9 ਸਾਲ ਬਾਅਦ। ਜਿਹੜਾ ਇਹਦੇ ਵਿੱਚ ਛੋਟੇ ਛੋਟੇ ਟੂਰਨਾਮੈਂਟ ਹੁੰਦੇ ਰਹੇ, ਪਰ ਕੰਪਲੀਟਲੀ ਐਤਕੀ ਅਸੀਂ 30 ਸਾਲ ਬਾਅਦ ਕਰਾਉਣ ਲੱਗੇ।
ਸਾਰੇ ਨਗਰ ਨਿਵਾਸੀ ਪਹੁੰਚੇ ਨੇ?
ਕੰਟੀਨਿਊ ਰੱਖਾਂਗੇ।
ਅੱਛਾ ਜੀ। ਕੀ ਅਪੀਲ ਕਰਦੇ ਹੋ ਬੱਚਿਆਂ ਨੂੰ, ਨੌਜਵਾਨਾਂ ਵੀਰਾਂ ਨੂੰ?
ਅਸੀਂ ਇਹਨਾਂ ਦੀ, ਇਹ ਸਾਡੀ ਨਰਸਰੀ ਆ, ਅਸੀਂ ਇਹ ਨਰਸਰੀ ਤਿਆਰ ਕਰਨੀ ਆ ਤਾਂ ਕਿ ਇਹ ਚੰਗੇ ਅਫੀਸਰ ਬਣਨ, ਚੰਗੇ ਖਿਡਾਰੀ ਬਣਨ।
ਤੇ 3 ਦਿਨ ਦਾ ਖੇਡ ਮੇਲਾ ਜੀ?
3 ਦਿਨ ਦਾ ਖੇਡ ਮੇਲਾ।
ਕਿਸ ਤਰ੍ਹਾਂ ਦੇ ਮੁਕਾਬਲੇ ਦੇਖਣ ਨੂੰ ਮਿਲਣਗੇ ਆਉਣ ਵਾਲੇ ਦਿਨਾਂ 'ਚ?
ਬਾਕੀ ਕੱਲ੍ਹ ਦੱਸੂ। ਅੱਜ ਹੁਣ ਤੱਕ ਬਹੁਤ ਵਧੀਆ ਮੁਕਾਬਲੇ, ਪਟਿਆਲੇ ਤੱਕ ਤੋਂ ਵੀ ਬੱਚੇ ਖੇਡਣ ਆਏ।
ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਜੀ?
ਬਹੁਤ ਵਧੀਆ, ਖਾਣ ਦਾ, ਪੀਣ ਦਾ, ਇਹਨਾਂ ਦਾ ਚਾਹ ਸਾਰਾ, ਦੁੱਧ ਦਾ ਪੂਰਾ ਕੰਪਲੀਟਲੀ ਸਾਰਾ ਦਿਨ ਲਈ।
ਤੇ ਕੀ ਨਾਮ ਹੈ ਜੀ?
ਸਰਬਪ੍ਰੀਤ ਸਿੰਘ ਹੈਪੀ ਜੀ।
ਕੀ ਕਹਿਣਾ ਚਾਹੁੰਦੇ ਹੋ, ਇਸ ਖੇਡ ਮੇਲੇ ਤੇ ਪਹੁੰਚੇ ਹੋ ਕਿ?
ਬਹੁਤ ਵਧੀਆ ਹੋ ਰਿਹਾ ਜੀ, ਵਧੀਆ ਟੂਰਨਾਮੈਂਟ ਆ, ਬੱਚੇ ਬਹੁਤ ਉਤਸ਼ਾਹਤ ਨੇ, ਵਧੀਆ ਇਨਾਮ ਰੱਖੇ ਨੇ, ਵਧੀਆ ਦੇਖ ਰੇਖ 'ਚ ਟੂਰਨਾਮੈਂਟ ਹੋ ਰਿਹਾ ਵਾ। ਬਾਕੀ NR ਭਰਾਵਾਂ ਦਾ ਬੜਾ ਸਾਥ ਹੈ ਜੀ ਪਿੰਡ ਨੂੰ। NRI ਹੈ, NRI
ਦੀ ਯਾਦ ਵਿੱਚ ਜਿਹੜਾ ਇਹ ਕੱਪ ਕਰਵਾਇਆ ਜਾ ਰਿਹਾ ਜੀ?
ਹਾਂਜੀ, ਇਹ ਮੇਨ ਇਹਨਾਂ ਦਾ ਮਕਸਦ ਸੀ ਵੀ ਦੀਪ ਸਿੱਧੂ ਜੀ ਨੂੰ ਯਾਦ ਕਰਨਾ, ਉਹਨਾਂ ਦੇ ਬਾਰੇ ਪਤਾ ਲੱਗੇ ਜੋ ਆਪਣੇ ਕੌਮ ਦੇ ਹੀਰੇ ਨੇ, ਪਤਾ ਹੋਣਾ ਚਾਹੀਦਾ, ਛੋਟੇ ਬੱਚਿਆਂ ਨੂੰ ਵੀ ਹੁਣ ਪਤਾ ਹੋਣਾ ਚਾਹੀਦਾ। ਜੇ ਆਪਾਂ ਇਹਨਾਂ ਨੂੰ ਦੱਸਾਂਗੇ ਤਾਂ ਹੀ ਉਹ ਪਤਾ ਲੱਗਣਾ ਜੀ। ਹਾਂਜੀ, ਮਨੋਰੰਜਨ ਲਈ ਖੁੱਲ੍ਹਾ ਅਖਾੜਾ ਵੀ ਲੱਗੇਗਾ ਜੀ। ਕਈ ਬਾਹਰੋਂ ਕਈ ਕਲਾਕਾਰ ਆ ਰਹੇ ਨੇ, ਆਤਮਾ ਬੁੱਢੇ ਵਾਲੀ ਆ, ਹੋਰ ਉਹਨਾਂ ਦੇ ਨਾਲ ਕਈ ਹੋਰ ਕਲਾਕਾਰ ਆ ਰਹੇ ਨੇ ਜੀ।